ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣਾ ਪਹਿਲਾ ਬਲੌਗ ਲੈ ਕੇ ਆ ਰਹੇ ਹਾਂ ਜੀ, ਹੋਲਾ ਮਹੱਲਾ ਦੋ ਹਜ਼ਾਰ ਪੱਚੀ। ਲਓ ਵੀ ਸੰਗਤਾਂ ਨੇ ਝੰਡੇ ਝੁੰਡੇ ਲਾ ਕੇ ਪੂਰਾ ਆਪਦਾ ਟਾਟਾ ਏਸ ਤਿਆਰ ਕਰ ਲਿਆ। ਨੌਜਵਾਨ ਕਹਿੰਦੇ ਐਤਕੀ ਆਪਾਂ ਟਾਟਾ ਏਸ ਤੇ ਜਾਣਾ, ਯਾਤਰਾ ਇਹ ਤੇ ਕਰਨੀ ਆ। ਦੇਖੋ ਕਿਆ ਆਨੰਦ ਵੱਜਿਆ ਪਿਆ ਵਾ। ਅੱਗੇ ਟਰੈਕਟਰ ਟਰਾਲੀਆਂ ਤੇ ਜਾਂਦੇ, ਕਹਿੰਦੇ ਨਹੀਂ ਨਹੀਂ ਨਹੀਂ, ਐਤਕੀ ਟਾਟਾ ਏਸ ਤੇ ਜਾਣਾ, ਨੌਜਵਾਨ ਕਹਿੰਦੇ ਸਾਰੇ। ਬੜਾ ਵਧੀਆ, ਬਹੁਤ ਸੋਹਣਾ ਮੌਸਮ ਸੀਗਾ। ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਲਓ ਵੀ ਸਾਡਾ ਪਹਿਲਾ ਸਟਾਪ, ਹੁਣ ਅਸੀਂ ਖੜ੍ਹ ਚੁੱਕੇ ਹਾਂ ਪੂਰੇ ਦੇ ਢਾਬੇ ਤੇ। ਇੱਥੇ ਘੁੱਟ ਘੁੱਟ ਨੌਜਵਾਨ ਨੇ ਚਾਹ ਪੀਤੀ ਤੇ ਗੱਪ ਸ਼ੱਪ ਮਾਰੇ। ਲਓ ਵੀ ਅਸੀਂ ਪਹੁੰਚ ਚੁੱਕੇ ਹਾਂ ਆਨੰਦਾਂ ਦੀ ਪੁਰੀ ਦੇ ਵਿੱਚ, ਸ਼੍ਰੀ ਅਨੰਦਪੁਰ ਸਾਹਿਬ। ਬਹੁਤ ਸੋਹਣੀ ਉੱਥੇ ਦੀਪਮਾਲਾ ਹੋਈ ਹੋਈ ਸੀਗੀ। ਸਭ ਤੋਂ ਪਹਿਲਾਂ ਹੀ ਸ਼ਾਮ ਨੂੰ ਜਾ ਕੇ ਦਰਸ਼ਨ ਮੇਲੇ ਕੀਤੇ ਤੇ ਆਨੰਦ ਲਿਆ। ਉੱਥੇ ਕੀਰਤਨ ਦਾ ਢਾਡੀ ਦਰਬਾਰ ਸਜਿਆ ਹੋਇਆ ਸੀਗਾ, ਬਹੁਤ ਜ਼ਿਆਦਾ ਇਕੱਠ ਸੀਗਾ। ਬਹੁਤ ਸੋਹਣੀ ਉੱਥੇ ਦੀਪਮਾਲਾ ਹੋਈ ਹੋਈ ਸੀਗੀ। ਚਲੋ ਅਸੀਂ ਲੈ ਚੱਲਦੇ ਤੁਹਾਨੂੰ ਅਗਲੇ ਦਿਨ, ਮੇਨ ਹੋਲੇ ਮਹੱਲੇ ਵਾਲੇ ਦਿਨ, ਜਿੱਥੇ ਖਾਲਸਾਈ ਫੌਜਾਂ ਨੇ ਆਪਣੇ ਸ਼ਾਸਤਰ ਸਜਾਏ ਹੋਏ ਸੀਗੇ, ਘੋੜ ਸਵਾਰੀ ਦਾ ਆਨੰਦ ਲੈ ਰਹੇ ਸੀਗੇ। ਹਲਕੀ ਹਲਕੀ ਕਿਣਮਿਣ ਵੀ ਹੋ ਰਹੀ ਸੀਗੀ, ਪਰ ਬਹੁਤ ਸੋਹਣੇ ਘੋੜੇ ਘੋੜੇ ਸਾਨੂੰ ਦੇਖਣ ਨੂੰ ਮਿਲੇ ਉੱਥੇ। ਬੜਾ ਸੋਹਣਾ ਉੱਥੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਬਹੁਤ ਸੋਹਣੇ ਸੋਹਣੇ ਘੋੜ ਸਵਾਰ, ਬਹੁਤ ਹੀ ਉੱਥੇ ਕਰਤੱਵ ਦਿਖਾਏ ਗਏ, ਤੁਸੀਂ ਦੇਖ ਹੀ ਸਕਦੇ ਆ। ਇਕੱਠ ਬਹੁਤ ਜ਼ਿਆਦਾ ਸੀਗਾ ਐਤਕੀ ਹੋਲੇ ਮਹੱਲੇ 'ਤੇ। ਫਿਰ ਅਸੀਂ ਪਹੁੰਚ ਗਏ ਨੰਦਾ ਦੀ ਪੁਰੀ ਗੁਰਦੁਆਰਾ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਫਿਰ ਪੰਜ ਪਿਆਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਬਹੁਤ ਜ਼ਿਆਦਾ ਇਕੱਠ ਦੇ ਵਿੱਚ ਦੀ ਹੁੰਦੇ ਹੋਏ ਮਸਾਂ ਅਸੀਂ ਪੰਜ ਪਿਆਰਿਆਂ ਦੇ ਦਰਸ਼ਨ ਕੀਤੇ। ਸ਼ਾਨਦਾਰ ਨਗਰ ਕੀਰਤਨ ਸੀਗਾ। ਤੁਸੀਂ ਦੇਖ ਸਕਦੇ ਹੋ ਕਿਵੇਂ ਰੰਗ ਦੀ ਵਰਖਾ ਹੋ ਰਹੀ ਆ। ਦੇਖੋ ਇਕੱਠ ਕਿੰਨਾ, ਬਹੁਤ ਜ਼ਿਆਦਾ ਇਕੱਠ ਸੀ। ਹੋਲਾ ਮਹੱਲਾ ਖੇਡਦੀਆਂ ਹੋਈਆਂ ਸੰਗਤਾਂ ਅਲੱਗ-ਅਲੱਗ ਤਰ੍ਹਾਂ ਦੀਆਂ, ਬਹੁਤ ਜ਼ਿਆਦਾ। ਆਹ ਦੇਖ ਤੁਸੀਂ ਰੰਗ ਦੇਖ ਸਕਦੇ ਹੋ, ਸੜਕ 'ਤੇ ਪੂਰਾ ਲਾਲ ਲਾਲ ਹੋਏ ਪਈ, ਸੜਕ 'ਤੇ ਦਿਖ ਨਹੀਂ ਰਹੀ ਸੀ। ਮੈਨੂੰ ਲੱਗਦਾ ਅੱਧੀ ਅੱਧੀ ਇੰਚ, ਇੱਕ ਇੱਕ ਇੰਚ ਰੰਗ ਚੜ੍ਹ ਗਿਆ ਸੀ। ਦੇਖੋ ਸੰਗਤਾਂ ਦਾ ਹਾਲ ਰੰਗ ਦੇ ਨਾਲ। ਫਿਰ ਉਦੋਂ ਬਾਅਦ ਅਸੀਂ ਚਾਹ ਦਾ ਲੰਗਰ ਵਿੱਚ ਆਏ ਅਤੇ ਘੁੱਟ ਘੁੱਟ ਚਾਹ ਪੀਤੀ।
ਚਾਹ ਪੀਣ ਤੋਂ ਬਾਅਦ ਅਸੀਂ ਥੋੜ੍ਹਾ ਬਹੁਤਾ ਉੱਥੇ ਮੇਲੇ ਕਨੀ ਨਿਗਾਹ ਮਾਰੀ ਅਤੇ ਉਹ ਤੋਂ ਬਾਅਦ ਅਸੀਂ ਦਰਸ਼ਨ ਕਰਨ ਚਲੇ ਗਏ ਦਰਬਾਰ ਸਾਹਿਬ। ਪੰਜਾਂ ਪਿਆਰਿਆਂ ਦੇ ਨਾਂ ਤੁਸੀਂ ਪੜ੍ਹ ਸਕਦੇ ਹੋ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਅੰਮ੍ਰਿਤ ਛਕਾ ਕੇ ਸਿੰਘ ਸਿੰਘ ਸਾਜਿਆ ਸੀਗਾ। ਬਹੁਤ ਜ਼ਿਆਦਾ ਇਕੱਠ ਦੇ ਵਿੱਚ ਦੀ ਹੁੰਦੇ ਹੋਏ ਅਸੀਂ ਆਖਰ ਨੂੰ ਅੰਦਰ ਪਹੁੰਚ ਗਏ ਦਰਬਾਰ ਸਾਹਿਬ। ਸ਼ਾਸਤਰਾਂ ਦੇ ਦਰਸ਼ਨ ਕੀਤੇ, ਨਾਲ ਜੁਗ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਮੇਲੇ ਕਰਕੇ ਉਹ ਤੋਂ ਬਾਅਦ ਅਸੀਂ ਗਰਾਊਂਡ ਵੱਲ ਚਾਲੇ ਪਾਤੇ, ਜਿੱਥੇ ਖਾਲਸਾਈ ਫੌਜਾਂ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੀ ਹੈ। ਅਲੱਗ-ਅਲੱਗ ਖੇਡਾਂ ਖੇਡੀਆਂ ਜਾਂਦੀਆਂ, ਖਾਲਸਾਈ ਵਿਰਾਸਤ ਦੀਆਂ ਖੇਡਾਂ ਖੇਡੀਆਂ ਜਾਂਦੀਆਂ ਵਾ। ਸਾਰੇ ਉੱਥੇ ਜਥੇਬੰਦੀਆਂ ਦੇ ਜਥੇਦਾਰ ਸਾਹਿਬ ਆਏ ਹੋਏ ਸੀਗੇ, ਅਲੱਗ-ਅਲੱਗ ਆਪੋ ਆਪਣੇ ਸਵਾਰੀਆਂ 'ਤੇ, ਜਿਵੇਂ ਊਠ ਹੋ ਗਏ, ਘੋੜੇ ਹੋ ਗਏ, ਹਾਥੀ ਹੋ ਗਏ, ਸਾਰੀਆਂ ਉੱਥੇ ਜਥੇਬੰਦੀਆਂ ਦੇ ਮੁਖੀ ਪਹੁੰਚੇ ਹੋਏ ਸੀਗੇ। ਅਤੇ ਥੋੜ੍ਹੀ ਉੱਥੇ ਬਾਰਿਸ਼ ਵੀ ਹੋਣ ਲੱਗ ਗਈ ਸੀਗੀ, ਪਰ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਨੂੰ ਕੋਈ ਫਰਕ ਨਹੀਂ ਪੈਂਦਾ ਗਾ। ਫੌਜੀ ਬੈਂਡ ਦੇ ਦੇ ਨਾਲ ਨਾਲ ਦੇਖੋ ਗੱਤਕੇ ਦਾ ਪ੍ਰਦਰਸ਼ਨ ਹੋ ਰਿਹਾ ਵਾ। ਬਾਬਾ ਬਲਵੀਰ ਸਿੰਘ ਜੀ ਪਹੁੰਚੇ ਉੱਥੇ ਪੂਰੇ ਆਪਣੇ ਜਾਲੋ ਜਹਾਲ ਨਾਲ। ਬਹੁਤ ਸੋਹਣੇ ਉੱਥੇ ਸਜਾਏ ਹੋਏ ਸੀ ਊਠ, ਹਾਥੀ, ਘੋੜੇ, ਬਹੁਤ ਅੱਡੋ ਅੱਡ ਪ੍ਰਦਰਸ਼ਨ ਕੀਤਾ ਗਿਆ ਸਾਰਿਆਂ ਦਾ। ਸਾਰੀਆਂ ਜਥੀਆਂ ਜਥੇਬੰਦੀਆਂ ਦੇ ਸਿੰਘ ਸਾਹਿਬਾਨ ਉੱਥੇ ਪਹੁੰਚੇ, ਆਪੋ ਆਪਣੇ ਅੱਡੋ ਅੱਡ ਸਭ ਰੀਤੀ ਰਿਵਾਜਾਂ ਰਿਵਾਜਾਂ ਨਾਲ ਉਵੇਂ ਪਹੁੰਚੇ, ਜਿਵੇਂ ਜਿਵੇਂ ਅੱਡੋ ਅੱਡ ਦਲਾਂ ਦੀਆਂ ਆਪੋ ਆਪਣਾ ਚੱਲਦਾ ਵਾ ਸਾਰਾ ਕੁਛ, ਸ਼ਾਸਤਰਾਂ ਦਾ ਪ੍ਰਦਰਸ਼ਨ ਕਰਦਾ ਕਰਦੇ ਹੋਏ ਰੰਗ ਰੰਗਾਂ ਨਾਲ ਹੋਲਾ ਮਹੱਲਾ ਖੇਡਿਆ ਗਿਆ। ਖਾਲਸਾਈ ਫੌਜਾਂ ਆਪਣੇ ਬਾਜਾਂ ਨਾਲ ਮੇਲਾ ਦੇਖਦੀਆਂ ਹੋਈਆਂ। ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ ਪਹੁੰਚੇ। ਉਦੋਂ ਬਾਅਦ ਖੇਡਾਂ ਦਾ ਫਿਰ ਸਟਾਰਟ ਕੀਤੀਆਂ ਗਈਆਂ ਖਾਲਸਾਈ ਖੇਡਾਂ। ਸਿੰਘਾਂ ਨੇ ਆਪੋ ਆਪਣੀਆਂ ਸ਼ਕਤੀਆਂ ਦਾ ਪ੍ਰਦਰਸ਼ਨ ਕੀਤਾ। ਦੋ ਦੋ ਘੋੜਿਆਂ ਦੇ ਉੱਤੇ ਸਿੰਘ ਸਵਾਰ ਹੋ ਕੇ, ਚਾਰ ਚਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ, ਸਿੱਧੇ ਖੜ੍ਹੇ ਹੋ ਕੇ ਆਪਣੇ ਪ੍ਰਦਰਸ਼ਨ ਕਰਦੇ ਹੋਏ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਦੇ ਨਿਹੰਗ ਸਿੰਘ, ਇਹੋ ਜਿਹਾ ਕੋਈ ਵੀ ਹੈ ਨਹੀਂ ਸੀ ਜਿਨ੍ਹਾਂ ਨੇ ਆਪਣੇ ਉੱਥੇ ਖੇਡ ਦਾ ਪ੍ਰਦਰਸ਼ਨ ਨਹੀਂ ਕੀਤਾ। ਆਹ ਚਾਰਾਂ ਘੋੜਿਆਂ ਦੇ ਸਿੰਘ ਹੋ ਗਏ, ਉਹ ਦੇਖੋ।
ਦੋ ਘੋੜਿਆਂ ਦੇ ਇੱਕ ਸਿੰਘ ਉੱਤੇ ਖੜਾ ਜਾਂਦਾ ਹੋਇਆ। ਹਾਂ ਦੇਖੋ, ਤਿੰਨ ਚਾਰ ਘੋੜਿਆਂ ਤੇ ਫੇਰ ਦੋ ਦੋ ਸਿੰਘ ਖੜੇ ਹੋ ਕੇ ਜਾਂਦੇ ਹੋਏ ਆਪਣੀ। ਆਹ ਪੰਜ ਘੋੜਿਆਂ ਤੇ ਤਿੰਨ ਸਿੰਘ ਜਾਂਦੇ ਆ। ਦੇਖੋ ਦੇਖੋ, ਆਹ ਤਾਂ ਉਹ ਗੱਲ ਹੋ ਗਈ, ਸਾਨੂੰ ਬਚਾਓ ਕੈਮਰੇ ਬਚਾਓ। ਉੱਥੇ ਵੈਸੇ ਐਂਬੂਲੈਂਸ ਦਾ ਵੀ ਖਾਸ ਪ੍ਰਬੰਧ ਸੀਗਾ। ਆਹ ਘੋੜਿਆਂ ਦੇ ਸੰਗਤਾਂ ਦੇ ਉੱਤੇ ਘੋੜੇ ਚੜ੍ਹ ਗਏ ਸੀਗੇ ਤੇ ਨਾਲ ਦੀ ਨਾਲ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ। ਫਿਰ ਸੰਗਤਾਂ ਨੂੰ ਖਾਸ ਪ੍ਰਬੰਧ ਸੀ। ਬਾਬੇ ਉੱਥੇ ਵਾਰੀ ਵਾਰੀ ਬੇਨਤੀਆਂ ਕਰਦੇ ਸੀ ਵੀ ਜਗ੍ਹਾ ਛੱਡ ਕੇ, ਘੋੜਿਆਂ ਦਾ ਜਾਨਵਰਾਂ ਦਾ ਕੋਈ ਨਹੀਂ ਪਤਾ ਹੁੰਦਾ ਵੀ ਕਿੱਧਰ ਨੂੰ ਚਲੇ ਜਾਣ। ਥੋੜ੍ਹੇ ਜਿਹੇ ਅੜੀ ਕਰਦੇ ਸੀ ਘੋੜੇ, ਪਰ ਸਿੰਘਾਂ ਮੂਹਰੇ ਤੁਹਾਨੂੰ ਪਤਾ ਅੜੀ ਕਰਨ ਵਾਲਾ ਕਿੱਥੇ ਬਚਦਾ ਕੋਈ। ਚਾਰ ਚਾਰ ਘੋੜਿਆਂ ਉੱਤੇ ਸਿੰਘ ਜਾਂਦੇ ਹੋਏ ਤੇ ਸਟੇਡੀਅਮ ਦੇ ਵਿੱਚ ਬਹਿ ਕੇ ਸੰਤ ਮਹਾਂਪੁਰਸ਼ ਪੂਰਾ ਆਨੰਦ ਲੈ ਰਹੇ ਸੀਗੇ। ਤੇ ਉਦੋਂ ਬਾਅਦ ਸਾਡੀ ਵਾਪਸੀ ਹੋ ਗਈ ਇੱਧਰ ਦਰਬਾਰ ਸਾਹਿਬ ਵੱਲ। ਅਸੀਂ ਦਰਬਾਰ ਸਾਹਿਬ ਵੱਲ ਆਏ ਤੇ ਆਉਂਦੇ ਆਉਂਦੇ ਅਸੀਂ ਦੇਖਿਆ, ਕਿਉਂਕਿ ਮੇਲੇ ਵਿੱਚ ਗੇੜਾ ਮਾਰਿਆ ਜਾਵੇ, ਫਿਰ ਅਸੀਂ ਚੰਡੋਲਾਂ ਦੇ ਝੂਟੇ ਲਏ, ਮੇਲੇ ਨੂੰ ਥੋੜ੍ਹਾ ਆਨੰਦ ਮਾਣਿਆ। ਫਿਰ ਵਾਪਸੀ ਦੀਆਂ ਤਿਆਰੀਆਂ ਹੋ ਰਹੀਆਂ ਸੀਗੀਆਂ। ਜਿੰਨੀਆਂ ਵੀ ਲੰਗਰ ਸੰਗਤ ਨੇ ਲੰਗਰ ਲਾਏ ਹੋਏ ਸੀ ਸਭ ਵਾਪਸੀ ਨੂੰ। ਸ਼ਾਮ ਨੂੰ ਅਸੀਂ ਉੱਥੇ ਪਾਰਕ ਦੇ ਵਿੱਚ ਆਏ ਤੇ ਅਗਲੇ ਦਿਨ ਉੱਠ ਕੇ ਫਿਰ ਅਸੀਂ ਵੀ ਵਾਪਸੀ ਨੂੰ ਚਾਲੇ ਪਾਤੇ। ਬਹੁਤ ਜ਼ਿਆਦਾ ਰਸ਼ ਸੀ, ਕਿਉਂਕਿ ਹੋਲੇ ਮਹੱਲੇ ਤੋਂ ਅਗਲੇ ਦਿਨ ਤਾਂ ਫਿਰ ਸਾਰਾ ਵਾਪਸੀ ਆ ਜਾਂਦੇ ਆ। ਮੁੜਦੇ ਹੋਏ ਅਸੀਂ ਚਾਹ ਪਕੌੜੇ ਖਾ ਕੇ ਘਰਾਂ ਨੂੰ ਚਾਲੇ ਪਾਤੇ। ਸਾਡਾ ਟਾਟਾ ਏਸ ਵੀ ਪੂਰਾ ਐਤਕੀਂ। ਲਾਸਟ ਦੇ ਵਿੱਚ ਫਿਰ ਅਸੀਂ ਝਾਂਡੇ ਵਾਲੇ ਲੰਗਰ ਜਾ ਕੇ ਪ੍ਰਸ਼ਾਦਾ ਪਾਣੀ ਛਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।